ਏ ਅੱਜ ਸਾਰੇ ਪੰਜਾਬ ਚ ਕਾਸੋ ਇਕੋਪਰੇਸ਼ਨ ਸਾਡੇ ਵਰਦੀ ਡੀਜੀਪੀ ਸਾਹਿਬ ਨੇ ਪੰਜਾਬ ਨੇ ਜੀ ਗੌਰਵ ਜੀ ਨੇ ਸਟਾਰਟ ਕੀਤਾ ਦਾ ਕਾਫੀ ਦੇਰ ਤੋਂ ਤੁਸੀਂ ਜਾਣਦੇ ਹੋ ਕੋਆਰਡੀਨ ਐਂਡ ਸਰਚ ოਪਰੇਸ਼ਨ ਇਹਦੇ ਤਹਿਤ ਸਾਰੇ ਡਿਸਟ੍ਰਿਕਟਸ ਨੂੰ ਇੱਕ ਟਾਈਮਸ ਦਾ ਆਇੰਦਾ ਸਿਕਿਉਰਲੀ ਉਸ ਟਾਈਮ ਦੇ ਦੌਰਾਨ ਜਿਸ ਦੇ ਤਹਿਤ ਐਸਐਸਪੀਜ਼ ਐਂਡ ਕਮਿਸ਼ਨਰਸ ਇਨ ਥ੍ਰੀ ਕੁਸ਼ਨਰਸ اپنی اپنی ਫੋਰਸ ਨੂੰ ਇਕੱਠਾ ਕਰਕੇ ਆਰਗੇਨਾਈਜ਼ ਕਰਕੇ ਇਹ ਆਪਰੇਸ਼ਨ ਲਾਂਚ ਕੀਤਾ ਜਾਂਦਾ ਜਿਹਦੇ ਤਹਿਤ ਜਿੰਨੇ ਵੀ ਸਸਪੈਕਟਡ ਬੰਦੇ ਨੇ ਸਸਪੈਕਟਡ ਪਾਕਟਸ ਨੇ اسپੈਸ਼ਲੀ ਅਬਾਊਟ ਡਰੱਗਸ ਆਰਮਸ ਐਂਡ ਅਦਰ ਕ੍ਰਿਮੀਨਲਸ ਉਹਨਾਂ ਦੇ ਘਰਾਂ ਦੇ ਸਰਚ ਕੀਤੀ ਜਾਂਦੀ ਆ ਰੇਡ ਕੀਤੇ ਜਾਂਦੇ ਆ ਹੋਰ ਨਾਕੇ ਵਗੈਰਾ ਲਗਾ ਕੇ ਸਪੈਸ਼ਲ ਸਰਚ ਕਰਕੇ ਇਹ ਆਪਰੇਸ਼ਨ ਕੀਤਾ ਜਾਂਦਾ ਤਾਂ ਕਿ ਜਿਹੜਾ ਡਰੱਗਸ ਦਾ ਥੋੜਾ ਜਿਹਾ ਮਨਾਸ ਹੈਗਾ ਇਹਨੂੰ ਠੱਲ ਪਾਈ ਜਾ ਸਕੇ ਤੇ ਕੰਟਰੋਲ ਕੀਤਾ ਜਾ ਸਕੇ ਕ੍ਰਾਈਮਨਲਸ ਨੂੰ ਰੈਸਟ ਕੀਤਾ ਜਾ ਸਕੇ ਔਰ ਸੋਸਾਇਟੀ ਚ ਇਹਦਾ ਪੋਸਿਬਲ ਐਡਵਟੇਜ ਹੈ ਇਹਦੇ ਤਹਿਤ ਮੇਰੀ ਡਿਊਟੀ ਅੱਜ ਡੀਪਸਾਉਰ ਲਗਾਈ ਗਈ ਸੀ ਮਾਨਸਾ ਸੋ ਮੈਂ ਕੱਲ ਰਾਤ ਦਾ ਇੱਥੇ ਆਇਆ ਦਾ ਐਸਐਸ ਜਾਬ ਨੇ ਸਭਾ ਬੈਠ ਕੇ ਬਿਨਾ پلان ਕਰ ਰਿਆ ਸੀਗਾ ਆਪਣੇ ਅਫਸਰਾਂ ਨਾਲ ਅੱਜ ਇਹਨਾਂ ਨੇ ਸਾਰੇ ਮਾਨਸਾ ਡਿਸਟ੍ਰਿਕਟ ਚ 300 ਤੋਂ ਉੱਪਰ ਜਵਾਨ ਤੇ ਜਿਹੜੀ ਫੋਰਸ ਆ ਰਹੀ ਹੈ ਕੋ ਲਗਾਈ ਹੈ ਪੰਜ ਗੱਜਰੂ ਆਫਸਰ ਨੇ ਜਿਹਨਾਂ ਚ 3 ਡੀਐਸਯੂ ਸਬ ਡਿਵੀਜ਼ਨ ਨੇ 2 ਹੋਰ ਡੀਐਸਯੂ ਨੇ ਉਹਨਾਂ ਦੀ ਵਕਫ ਵਕਫ ਟੀਮਾਂ ਬਣਾ ਕੇ ਤੇ ਉਸ ਰਾਣੀ ਸਭ ਚੱਲ ਰਹੀ ਹੈ ਇਸ ਕਰਕੇ ਅਸੀਂ ਅੱਜ 29 ਮਾਰਚ ਅਸੀਂ ਇੱਥੇ ਆਏ ਆ ਸੁਪਰਵਾਈਜ਼ ਕਰਨ ਵਾਸਤੇ ਦੇਖਣ ਵਾਸਤੇ ਇਹ ਪ੍ਰੋਜੈਕਟ ਸורה ਅੱਠਾ ਹੀ ਹੋਇਆ ਸੀਗਾ ਔਰ ਇਹ ਦੁਪਹਿਰ ਦੇ 2 ਵਜੇ ਚੱਲੇਗਾ ਹੁਣ ਤੱਕ ਪੰਜ ਅਫੇਅਰ ਅਸੀਂ ਦਰਜ ਕਰਤੀਆਂ ਸਵੇਰ ਤੋਂ ਮਾਨਸਾ ਡਿਸਟ੍ਰਿਕਟ ਇਦੇ ਸਾਨੂੰ ਗਾਜਾ ਵਿਛੇਰੇ ਕੈਪਸੂਲ ਔਰ ਲਹਾਣਾ ਮਿਲ ਚੁਕੀ ਹੈ ਕੁਝ ਸਾਨੂੰ ਸਸਪੈਕਟਡ ਵਹੀਕਲਸ ਵੀ ਮਿਲੇ ਨੇ ਜਿਹੜੇ ਸ਼ੱਕ ਹੈ ਇਹਨਾਂ ਨੂੰ ਮਾਨਸਾ ਪੁਲਿਸ ਨੂੰ ਕਿਉਂ ਚੋਰੀ ਦੇ ਵਹੀਕਲ ਨੇ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਅ ਦੋਵੇ ਤੱਕ ਇਹ ਪ੍ਰੋਜੈਕਟ ਖਤਮ ਹੋ ਜਾਏਗਾ ਸੋ ਆਈ ਵਿਲ ਰਿਕਵੈਸਟ ਐਸਐਸ ਸਾਹਿਬ ਕਿ ਆਫਟਰ 2:00 ਕਲੋਕ ਤੱਕ ਸਭ ਨੂੰ ਸਾਰਾ ਡਾਟਾ ਜਿਹੜਾ ਹੈਗਾ ਕਿੰਨੀਆਂ ਟੋਟਲ ਰੈਫਰਜ਼ ਹੋਈਆਂ ਕਿੰਨੀ ਟੋਟਲ ਕੈਵਰੀਜ਼ ਹੋਈਆਂ ਸੋ ਸਾਰੀਆਂ ਪ੍ਰੋਵਾਈਡ ਕਰ ਦਿਓ ਤਾਂ ਮੂਸਾ ਤੁਹਾਨੂੰ ਸਰ ਕੀ ਅਪੀਲ ਕਰਨਾ ਚਾਹੁੰਦਾ ਸੀ ਅੱਜ ਜਿਵੇਂ ਵਿਕਦਾ ਗਾਜਾ ਉਹ ਮੁੰਡੇ ਦੀ ਪੁਲਿਸ ਦਾ ਕਦੇ ਵੀ ਕੰਮ ਤਦ ਤੱਕ ਨਹੀਂ ਕੰਪਲੀਟ ਹੋ ਸਕਦਾ ਜਦ ਤੱਕ ਸਾਨੂੰ ਲੋਕਾਂ ਦਾ ਸਹਿਯੋਗ ਨਾ ਮਿਲੇ ਮੈਂ ਜਨਤਾ ਨੂੰ ਇਹ ਅਪੀਲ ਕਰਾਂਗਾ ਇਹ ਰਿਕੁਐਸਟ ਕਰਾਂਗਾ ਕਿ ਮਾਨਸਾ ਪੁਲਿਸ ਸਾਥ ਦਿਓ ਬਹੁਤ ਅੱਛੀ ਟੀਮ ਹੈ ਵਰਸਸ ਇੱਥੇ ਪੋਸਟਡ ਹੈ ਜਦ ਤੱਕ ਲੋਕ ਸਾਨੂੰ ਨਹੀਂ ਇਨਫੋਰਮੇਸ਼ਨ ਦੇਣਗੇ ਕੋਈ ਇਹਨੀ ਫੋਰਸ ਨਹੀਂ ਗਲੀਕ ਤੇ ਵੀ ਹੁੰਦੀ ਕਿ ਘਰ ਘਰ ਚ ਇੱਕ ਗਲੀ ਗਲੀ ਮੋਹਲੇ ਮੋਹਲੇ ਚੌਂਕ ਤੇ ਅਸੀਂ ਫੋਰਸ ਗਾਸੀਏ ਇਨਫੋਰਮੇਸ਼ਨ ਬੇਸਡ ਆਪਰੇਸ਼ਨਸ ਨੇ ਉਹ ਹਮੇਸ਼ਾ ਹੀ ਕਾਮਯਾਬ ਹੁੰਦੀਆਂ ਵਾ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਸਾਡਾ ਸਾਥ ਦਿਓ ਸਾਨੂੰ ਦੱਸੋ ਕਿ ਕਿਹੜਾ ਆਦਮੀ ਸ਼ੱਕੀ ਹੈ ਕਿਹੜਾ ਆਦਮੀ ਗਲਤ ਕਰਦਾ ਦੇਖੋ ਬੜੀ ਸਿੰਪਲੀ ਚੀਜ਼ ਹੈ ਇੱਕ ਮੋਹਲੇ ਚ ਇੱਕ ਪਿੰਡ ਚ ਇੱਕ ਗਲੀ ਚ ਕਿਸੇ ਸ਼ਹਿਰ ਚ ਕਿਸੇ ਕਸਬੇ ਚ ਇੱਕ ਆਦਮੀ ਰਹਿੰਦਾ ਉਹਦਾ ਲਾਈਫ ਸਟਾਈਲ ਬੜਾ ਡਿਫਰੈਂਟ ਹੁੰਦਾ ਨਾ ਉਹਦਾ ਘਰ ਅੱਛਾ ਹੁੰਦਾ ਨਾ ਕੋਚੇ ਵਹੀਕਲਸ ਹੁੰਦੇ ਆ ਨਾ ਉਹਦਾ ਰੈਂਟ ਚੰਗਾ ਹੁੰਦਾ ਬਟ ਸਡਨਲੀ ਉਹਦੀ ਲਾਈਫ ਸਟਾਈਲ ਚੇਂਜ ਹੋਏ ਤਾਂ 댓 ਮੀਨਸ ਕਿ ਜਾਂ ਤੇ ਉਹਨੂੰ ਕੋਈ ਇਨਕਮ ਨਹੀਂ ਆ ਅੱਛੇ ਟੰਗ ਤੋਂ ਆ ਰਹੀ ਹੈ ਜਾਂ ਮਾੜੇ ਟੰਗ ਤੋਂ ਆ ਰਹੀ ਹੈ 90% ਕੇਸਸ ਤੋਂ ਜ਼ਿਆਦਾ ਕੇਸਸ ਦਿਸ ਇਜ਼ ਅਨ ਇਲਗਲਟਨ ਮਨੀ ਆਰਨ ਬਾਈ ਰੋਂਗ ਐਕਟੀਵਿਟੀਜ਼ ਇਨਡल्ज ਇਨ ਇਨਡਜਨਸ ਇਨ ਰੋਂਗ ਅਨਲਾਲਫਲ ਐਕਟੀਵਿਟੀਜ਼ ਤੇ ਲੋਕ ਸਾਨੂੰ ਸਿਰਫ ਇੰਨਾ ਹੀ ਦੱਸਣ ਅਸੀਂ ਐਕਸਪੈਕਟ ਨਹੀਂ ਕਰਦੇ ਕਿ ਲੋਕਾਂ ਨੂੰ ਫੜਨ ਜਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਲੇਕਿਨ ਅਗਰ ਲੋਕ ਸਾਨੂੰ ਇਹ ਦੱਸਣ ਵੀ ਸਾਰੇ ਇਹ ਬੰਦਾ ਸ਼ੱਕੀ ਆ ਜੀ ਇਹ ਤੇ ਗਲਤਕਾ ਮੋਰਾ ਲੱਗਦਾ ਕਾਈਂਲੀ ਚੈੱਕ ਕਰ ਲਓ ਦੇਰ ਜੋਬ ਇਸ ਡਨ ਅਗਲਾ ਕੰਮ ਲੋਕਲ ਪੁਲਿਸ ਦਾ ਹੈਗਾ ਉਹਨਾਂ ਨੇ ਫਿਰ ਆਪਣਾ ਸਾਬ ਕਰਨਾ ਹੈ ਐਂਡ ਵੀਲ ਡਿਫਰਨਟ ਡੂ ਆਰ ਜੌਬ ਸਰ ਜੀ ਵੀ ਸਾਡੇ ਇਧਰਲੇ ਜਿਹੜੇ ਜ਼ਿਲ੍ਹੇ ਆ ਮਾਨਸਾ ਬਟਿੰਡਾ ਇੱਥੇ ਮੈਡੀਕਲ ਨਸ਼ਾ ਦਾ ਜਿਹੜੀ ਜ਼ਿਆਦਾ ਡਿਮਾਂਡ ਹੈ ਔਰ ਜ਼ਿਆਦਾ ਮੈਡੀਕਲ ਨਸ਼ੇਤੇ ਕੀ ਕਰ ਰਿਹਾ ਉਹ ਚ ਪੁਲਿਸ ਬੇਵਸ ਦਿਖਾਈ ਦਿੱਦੀ ਆ ਉਹਦੇ ਲਈ ਕੋਈ ਰਣਨੀਤੀ ਬਣਾਈ ਜਾ ਰਹੀ ਹੈ ਵੀ ਮੈਡੀਕਲ ਨਸ਼ੇ ਨੂੰ ਨਕੀਲ ਕੱਸੀ ਜਾ ਸਕੇ ਜਿਹੜੀ ਦੇਖੋ ਇਹ ਕਹਿਣਾ ਨਹੀਂ ਠੀਕ ਹੈ ਕਿ ਪੁਲਿਸ ਬੇਵਸ ਨਜ਼ਰ ਆਉਂਦੀ ਆ ਰਾਤ ਤੁਸੀਂ ਬੈਠੇ ਸੀ ਵੀਪਰ ਡਿਸਕਸਿੰਗ ਦਿਸ ਤੋਂ ਮੈਨੂੰ ਐਸਐਸ ਰਿਪੋਰਟ ਦੇ ਅਫਸਰ ਦੱਸਿਆ ਕਿ ਬਹੁਤ ਸਾਰੇ ਸੁਨੇਚਰ ਦੇ ਰਿਕਵਰੀ ਹੋਈ ਹੈ ਮਾਨਸਾ ਡਿਸਟ੍ਰਿਕਟ ਔਰ ਕਾਫੀ ਐਫਆਈਰਸ ਦਰਜ ਹੋਈਆਂ ਹਨ ਤਕਰੀਬਨ ਐਵਰੀ ਡੇ ਐਵਰੀ ਮੰਥ 15 ਤੋਂ 20 ਐਫਆਈਰਸ ਦਰਜ ਕਰ ਰਹੇ ਆ ਇਹਨਾਂ ਨੇ ਡੀਸੀਜ਼ ਆਫ 144 ਦੇ ਅਗੇ ਆਰਡਰ ਕਰਨੇ 188 ਦੇ ਪਰਚੇ ਦੇ ਰਹੇ ਹੈ ਲੇਕਿਨ ਇਹ ਨਾ ਉਸ ਯੂਥ ਵੀ ਸਾਡਾ ਨਾਲ ਥੋੜਾ ਭਟਕ ਗਿਆ ਹੈ ਅਸੀਂ ਪੁਲਿਸ ਆਫਤ ਸਮਝਦੇ ਹਾਂ ਕਿ ਸਿਰਫ ਪਰਚੇ ਦਰਜ ਕਰਨ ਨਾਲ ਹੀ ਇਹ ਚੀਜ਼ ਕੰਟਰੋਲ ਨਹੀਂ ਹੋਏਗੀ ਯੂਥ ਨੂੰ ਮੋਟੀਵੇਟ ਕਰਨਾ ਪਏਗਾ ਯੂਥ ਨੂੰ ਡਿਡਿਕਸ਼ਨ ਕਰਨੀ ਪਏਗੀ ਜਿਹੜੇ ਇਸ ਮਸ਼ਲੇ ਦੇ ਲਾਗੇ ਹੈ ਉਹ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਯੂਥ ਦੀ ਜਿਹੜੀ એનર્ਜੀ ਉਹ ਚੈਨਲਾਈਜ਼ ਕਰਨੀ ਪਏਗੀ ਅਚੇ ਚੈਨਲਸ ਸਪੋਰਟਸ ਉਹਨੂੰ ਗਾਣਾ ਪੈਗਾ ਕਿਤੇ ਮੁੰਡੇ ਜਾਨ ਆਪਣੀ ਵਰਜਿਸ਼ ਕਰਨ ਆਪਣਾ ਇੱਕ ਟਾਈਮ ਹੋਣਾ ਦਾ ਸਪੋਰਟਸ ਉਹ ਨਸ਼ਾ ਸਭ ਤੋਂ ਵੱਡਾ ਨਸ਼ਾ ਹੈ ਜਿਹੜੇ ਪਲੇਅਰ ਨੇ ਜਿਹੜੇ ਬੰਦੇ ਕਿਸੇ ਵੀ ਰੁਟੀਨ ਨੂੰ ਫਾਲੋ ਕਰਦੇ ਆਦੀ ਨੇ ਜੇ ਘਰ ਜੂ ਕੋ ਕਰਦਾਗਾ ਤੁਸੀਂ ਦੇਖ ਲਓ ਕਿ ਜੇ ਆਪਾਂ ਸ਼ਾਮ ਨੂੰ ਸੈਰ ਕਰਨੀ ਆ ਕਿ ਖੇਡਣਾ ਹੋਇਆ ਨਾ ਕਿ ਸਾਰਾ ਦਿਨ ਉਸ ਟਾਈਮ ਦੀ ਵੇਟ ਰਹਿੰਦੀ ਹੈ ਜੇ ਅਸੀਂ ਉਸ ਨੂੰ ਕੰਮ ਨਾ ਕਰਸੇ ਤੁਹਾਡਾ ਤਾਂ ਖਾਲੀ ਖਾਲੀ ਯਾਰ ਰਾਤ ਦਾ ਖਾਣਾ ਖਾਣ ਦਾ ਮਜ਼ਾ ਨਹੀਂ ਆਉਂਦਾ ਮੈਂ ਇਹੀ ਕਹਾਂਗਾ ਸਰਸਾਬ ਨੂੰ ਕਿ ਥੋੜਾ ਸਪੋਰਟ ਵਾਲੇ ਪਾਸੇ ਧਿਆਨ ਦੇ। ਮੁੰਡਿਆਂ ਦੇ ਯੂਥ ਕਲਬ ਬਣਾਉਣ, ਸਪੋਰਟਸ ਕਲਬ ਬਣਾਉਣ, ਉਹਨਾਂ ਨੂੰ ਮੋਟੀਵੇਟ ਕਰਨ, ਪੇਰੈਂਟਸ ਨੂੰ ਕਨਫਰੈਂਸ ਲੈਣ, ਜਿਹੜੇ ਐਨਜੀਓਜ਼ ਨੇ ਜਿਹੜੀਆਂ ਸਸਾਵਾਂ ਬੜੀਆਂ ਨੇ, ਕਮੇਟੀਆਂ ਬਣੀਆਂ ਨੇ ਪਿੰਡਾਂ ਜਾਂ ਮੋਹੱਲਿਆਂ ਜਾਂ ਸ਼ਹਿਰਾਂ 'ਚ, ਉਹਨਾਂ ਨੂੰ ਸ਼ਾਮਲ ਕਰਨ ਤਾਂ ਕਿ ਅਸੀਂ ਬੱਚਿਆਂ ਨੂੰ ਪੋਜ਼ਿਟਿਵਿਟੀ ਦੇ ਕੇ ਉਹਨਾਂ ਦੇ ਮਾਈਂਡ ਨੂੰ ਠੀਕ ਰੱਖ ਕੇ ਠੀਕ ਦਿਖਾਈ ਵਾਲੇ ਪਾਸੇ ਅਸੀਂ ਲੈ ਕੇ ਜਾ ਸਕੀਏ। ਥੈਂਕ ਯੂ। ਥੈਂਕ ਯੂ ਸਰ।